ਕਿ ਬੰਦਾ ਬੈਰਾਗੀ ਕਿੱਥੇ ਕਹਿਣਾ ਸਹੀ ਹੈ ਇੱਕ ਬੰਦਾ ਸਿੰਘ ਬਹਾਦਰ, ਸ਼ਹੀਦ ਬੰਦਾ ਸਿੰਘ ਬਹਾਦਰ ਨੂੰ?
ਬੈਰਾਗੀ ਕੌਣ ਹੈ? ਬੈਰਾਗੀ ਹੈ ਮਾਧੋ ਦਾਸ। ਬੰਦਾ ਬੈਰਾਗੀ ਨਹੀਂ ਹੈ। ਬੰਦਾ ਬੰਦਾ ਸਿੰਘ। ਸਿੱਖਾਂ ਨੂੰ ਪੁੱਛਦਾ ਵੀ ਬੜੇ ਫੰਨੇ ਖਾਂ ਹੀ ਬਣੇ ਫਿਰਦੇ, ਕਿਰਪਾਨਾਂ ਇੱਕ ਦੀ ਥਾਂ ਦੋ ਦੋ ਵੀ ਪਾਈਆਂ ਗਈਆਂ, ਜਥੇਦਾਰੀਆਂ, ਪ੍ਰਧਾਨਗੀਆਂ, ਸਕੱਤਰੀਆਂ, ਬਾਬੇ, ਢਮਕਾਨੇ, ਗੱਡੀਆਂ, ਘੋੜੇ, ਸਭ ਕੁਝ ਹੈਗਾ ਸਾਡੇ ਕੋਲ।
ਪਰ ਜਵਾਬ ਨਹੀਂ ਦੇ ਸਕਦੇ।
ਪਰ ਜੇ ਗੁਰੂ ਗੋਬਿੰਦ ਸਿੰਘ ਨੇ ਅੱਜ ਪੁੱਛ ਲਿਆ ਆਪਣੇ ਆਪ ਨੂੰ, ਮੈਨੂੰ, ਪਰਮਪਾਲ ਸਿੰਘ ਨੂੰ, ਤੁਹਾਨੂੰ, ਡੇਰੇਦਾਰ, ਜਥੇਦਾਰ, ਜਿਹਨੂੰ ਵੀ, ਬਈ ਤੂੰ ਕੌਣ ਹੈ, ਜਵਾਬ ਹੈਗਾ।
ਹੂੰ ਹੂੰ ਹੂੰ
ਤੇ ਜਿਹੜੀ ਦੁਨੀਆ ਤੇ ਅਜੇ ਉਸ ਕਰਾਮਾਤ ਦਾ ਕੋਈ ਲਫ਼ਜ਼ ਹੀ ਨਹੀਂ ਬਣਿਆ ਜਿਹੜੀ ਕਰਾਮਾਤ ਗੁਰੂ ਗੋਬਿੰਦ ਸਿੰਘ ਨੇ ਕੀਤੀ। ਤੇ ਮੈਂ ਅੱਜ ਸਾਰੇ ਗੁਰੂ ਗੋਬਿੰਦ ਸਿੰਘ ਦੇ ਹਿਸਾਬ ਨਾਲ ਨਹੀਂ ਜ਼ਿੰਦਗੀ ਜਿਉਂਦੇ, ਜ਼ਿੰਦਗੀ ਜਿਉਂਦੇ ਦਿੱਲੀ ਵਾਲਿਆਂ ਦੇ ਹਿਸਾਬ ਨਾਲ।
ਹਾਂ
ਜ਼ਿੰਦਗੀ ਜਿਉਣੀ ਆ ਵੀ ਮਿਨਿਸਟਰ ਨਾ ਰੁੱਸ ਜੇ, ਜ਼ਿੰਦਗੀ ਜਿਉਣੀ ਸਰਪੰਚ ਨਾ ਰੁੱਸ ਜੇ, ਜ਼ਿੰਦਗੀ ਜਿਉਣੀ ਘਰ ਦੀ ਨਾ ਰੁੱਸ ਜੇ।
ਹਾਂਜੀ। ਹੂੰ ਹੂੰ
ਕਈ ਬਹੁਤੇ ਸਿੱਖੀ ਇਸ ਕਰਕੇ ਛੱਡ ਕੇ ਵੀ ਘਰ ਦੀ ਕਹਿੰਦੀ ਦਾੜੀ ਬੜਾ ਤੰਗ ਕਰਦੀ। ਉਹ ਗੁਰੂ ਦਾ ਬੰਦਾ ਜਿਹੜਾ ਗਾੜਿਓ ਹੱਥ ਜੋੜ ਕੇ ਕਹਿੰਦਾ, ਅੱਖਾਂ 'ਚ ਹੰਝੂ ਨੇ, ਚਰਨਾਂ ਤੇ ਸਿਰ ਰੱਖ ਕੇ ਕਹਿੰਦਾ ਮੈਂ ਤੇਰਾ ਬੰਦਾ। ਜਦੋਂ ਉਹ ਬੰਦਾ ਗੁਰੂ ਦਾ ਬੰਦਾ ਬਣਦਾ ਫਿਰ ਕੀ ਕਰਦਾ ਭਲਾ, ਉਹ ਵੀ ਵੇਖ ਲਈਏ। ਕਿੱਥੋਂ ਆਉਂਦੀ ਇੰਨੀ ਤਾਕਤ? ਦਿਨ ਮਨਾਉਣਾ ਚਾਹੀਦਾ, ਪਰ ਬੰਦਾ ਸਿੰਘ ਦਾ ਨਹੀਂ, ਮਾਧੋ ਦਾਸ ਦਾ ਮਨਾਓ ਜਾਂ ਲక్ష్ਮਣ ਦੇਵ ਦਾ ਮਨਾਓ, ਸਾਨੂੰ ਕੋਈ ਦਿੱਕਤ ਨਹੀਂ।
ਹੂੰ।